चलो बुलावा। ऊंचे पर्वत पे रानी माँ ने दरबार सजाया है।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਂ ਚਾਮੁੰਡਾ ਬਰਫਾਨੀ, ਭੂਖੇ ਕੋ ਅੰਨ ਪਿਆਸੇ ਕੋ ਪਾਣੀ। ਸੋ ਇਸ ਵਕਤ ਮੌਜੂਦ ਆ ਤਰਨਤਾਰਨ ਦੇ ਵਿੱਚ ਸ਼ਿਵਾਲਾ ਮੰਦਿਰ ਦੇ ਕੋਲ, ਜਿੱਥੇ ਕਿ ਚਾਮੁੰਡਾ ਸੇਵਕ ਸਭਾ ਕਈ ਸਾਲਾਂ ਤੋਂ ਲੰਗਰ ਲੈ ਕੇ ਜਾ ਰਹੀ ਹੈ ਮਾਂ ਚਾਮੁੰਡਾ ਦੇਵੀ ਦੇ ਦਰਬਾਰ himachalpradesh ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੀਆਂ ਸੰਗਤਾਂ ਨੇ ਲੰਗਰ ਲੈ ਕੇ ਜਾ ਰਹੇ ਨੇ। ਕੈਮਰਾਮੈਨ ਨੂੰ ਕਹੂੰਗਾ ਇਸ ਜਿਹੜੇ ਲੰਗਰ ਅ, ਗੱਡੀ ਦੇ ਵਿੱਚ ਲੋਡ ਕਰਦੀਆਂ ਸੰਗਤਾਂ ਦੇ ਜ਼ਰੂਰ ਦਰਸ਼ਨ ਕਰਾਏ ਜਾਣ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੋਂ ਲੰਗਰ ਲੈ ਕੇ ਜਾਂਦੀਆਂ ਨੇ। ਇਸ ਵਕਤ ਸਾਡੇ ਨਾਲ ਚਾਮੁੰਡਾ ਸੇਵਕ ਸਭਾ ਦੇ ਪ੍ਰਧਾਨ ਸ਼੍ਰੀ ਪ੍ਰਮੋਦ ਕੁਮਾਰ ਬਿੱਟੂ ਜੀ ਮੌਜੂਦ ਨੇ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜੈ ਮਾਤਾ ਦੀ।
ਜੈ ਮਾਤਾ ਦੀ।
ਤੁਹਾਡੀ ਸਭਾ ਨੂੰ ਇੰਨੇ ਸਾਲ ਹੋ ਗਏ ਆ ਲੰਗਰ ਲੈ ਜਾਂਦਿਆਂ ਨੂੰ, ਕਿੰਨੇ ਪੈਸੇ ਤੋਂ ਲੰਗਰ ਸ਼ੁਰੂ ਹੋਇਆ ਸੀਗਾ, ਅੱਜ ਕਿੱਥੇ ਪਹੁੰਚ ਗਿਆ?
ਦੋ ਸੌ ਪਚਵੰਜਾ ਰੁਪਈਏ ਦਾ ਲੰਗਰ ਚਾਲੂ ਹੋਇਆ ਸੀ ਅੱਜ ਤੋਂ ਬਵੰਜਾ ਸਾਲ ਪਹਿਲੋਂ। ਅੱਜ ਇਹ ਲੱਖਾਂ ਦੇ ਹਿਸਾਬ ਨਾਲ ਲੰਗਰ ਜਾਣ ਡਿਆ ਵਾ। ਇਹ ਪੰਜੀ ਤੀਹ ਲੱਖ ਰੁਪਈਏ ਤਰੀ- ਕ- ਤਕਰੀਬਨ ਲੰਗਰ ਜਾਂਦਾ ਵਾ। ਸਾਰੇ ਤਰਨਤਾਰਨ ਦੇ ਸ਼ਹਿਰ ਦੇ ਸੰਯੋਗ ਨਾਲ ਲੰਗਰ ਲੱਗਦਾ ਵਾ, ਚੌਵੀ ਘੰਟੇ ਉੱਥੇ ਲੰਗਰ ਲੱਗਦਾ ਵਾ।
ਜੇਕਰ ਗੱਲ ਕਰੀਏ ਅਹ ਜਿਹੜਾ ਕੋਵਿਡ ਆਇਆ ਸੀਗਾ ਨਾ, ਕਰੋਨਾ ਵੇਲੇ ਵੀ ਤੁਹਾਡੀ ਸਭਾ ਵੱਲੋਂ ਬੜੀ ਸੇਵਾ ਕੀਤੀ ਗਈ। ਇੰਨੀ ਸੇਵਾ ਖੱਟਣੀ, ਕਿੰਨੇ ਸਾਲ ਹੋ ਗਏ ਸੇਵਾ ਕਰਦਿਆਂ ਨੂੰ?
ਸਾਨੂੰ ਬਵੰਜਾ ਸਾਲ ਹੋ ਗਏ ਜੀ, ਬਵੰਜਾ ਸਾਲ ਹੋ ਗਏ।
ਬਵੰਜਾ ਸਾਲ।
ਜਦੋਂ ਇੱਥੇ ਲੋਕਡਾਊਨ ਆਇਆ ਸੀ, ਅਸੀਂ ਛੱਤੀ ਸੌ ਪਰਿਵਾਰ ਨੂੰ ਘਰ ਘਰ ਰਾਸ਼ਨ ਪਹੁੰਚਾਇਆ ਵਾ ਸਾਡੀ ਸ- ਚਾਮੁੰਡਾ ਸੇਵਕ ਸਭਾ ਨੇ।
ਕਿੱਦਾਂ ਦਾ ਮਹਿਸੂਸ ਕਰਦੇ ਹੋ ਜਦੋਂ ਇੰਨੀ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਵਾਸੀਆਂ ਵੱਲੋਂ ਪਿਆਰ ਮਿਲਦਾ, ਜਦੋਂ ਜਾਗਰਣ ਹੁੰਦਾ, ਜਦੋਂ ਲੰਗਰ ਚੱਲਦਾ? ਕਿਉਂਕਿ ਇੱਕ ਅੱਧਾ ਦਿਨ ਲੰਗਰ ਲਾਉਣਾ ਬੜਾ ਮੁਸ਼ਕਿਲ ਹੁੰਦਾ, ਪੰਦਰਾਂ ਪੰਦਰਾਂ ਵੀਹ ਵੀਹ ਦਿਨ ਲੰਗਰ ਚੱਲਦਾ ਉੱਥੇ ਪਹਾੜਾਂ ਦੇ ਵਿੱਚ। ਖਾਸ ਕਰਕੇ ਸੰਗਤ ਦਾ ਬੜਾ ਪਿਆਰ ਮਿਲਦਾ ਵਾ, ਸ਼ਹਿਰ ਵਾਸੀਆਂ ਦਾ ਕਿੱਦਾਂ ਦਾ ਪਿਆਰ ਹੈ?
ਅਸੀਂ ਸਾਰੇ ਸ਼ਹਿਰ ਨਿਵਾਸੀਆਂ ਦਾ, ਸਭ ਤੋਂ ਵੱਡੇ ਜਿਹੜੇ ਸਾਡੇ ਬਜ਼ੁਰਗ ਚਲ ਗਏ, ਜਿਹੜੇ ਵੱਡੇ ਭਰਾ ਸਾਡੇ ਚਲ ਗਏ, ਉਹਨਾਂ ਨੂੰ ਅਸੀਂ ਕੋਟੀ ਕੋਟ ਉਹਨਾਂ ਦਾ ਪ੍ਰਣਾਮ ਕਰਦੇ ਉਹਨਾਂ ਨੂੰ ਜਿਨ੍ਹਾਂ ਨੇ ਸਾਨੂੰ ਰਸਤੇ ਪਾਇਆ। ਬਾਕੀ ਤਰਨਤਾਰਨ ਦੇ ਸ਼ਹਿਰ ਸੰ- ਦਾ ਇੰਨਾ ਕੁ ਸਾਨੂੰ ਸੰਯੋਗ ਹੈ, ਅਸੀਂ ਦੱਸ ਨਹੀਂ ਸਕਦੇ। ਅਸੀਂ ਅਸੀਂ ਇੱਕ ਕੁਇੰਟਲ ਚੀਜ਼ ਮੰਗਦੇ, ਸਾਨੂੰ ਦਸ ਕੁਇੰਟਲ ਦੇਣ ਨੂੰ ਤਿਆਰ ਆ ਵੀ ਤੁਸੀਂ ਲਾਓ, ਤਗੜੇ ਹੋ ਕੇ।
ਹੁਣ ਵੀ ਸੇਵਾਦਾਰ ਇੰਨੀ ਵੱਡੀ ਗਿਣਤੀ ਚ ਆਇਆ, ਰਾਤ ਦਾ ਸਮਾਂ ਜੇਕਰ ਕਰੀਏ ਦਸ ਗਿਆਰਾਂ ਵੱਜ ਗਏ ਆ ਤੇ ਸੰਗਤ ਆਪਣੇ ਮਤਲਬ ਘਰਾਂ ਚੋਂ ਬਾਹਰ ਆ ਕੇ ਮੁੰਡੇ ਇੰਨੀ ਸੇਵਾ ਕਰ ਰਹੇ ਆ। ਇੰਨਾ ਯੂਥ ਆ, ਇੰਨਾ ਤੁਹਾਡੇ ਨਾਲ ਜਦੋਂ ਲੋਕ ਮੋਢੇ ਨਾਲ ਮੋਢਾ ਜੋੜ ਕੇ ਸੇਵਾ ਕਰਦੇ ਆ ਉਸ ਆਪਣੇ ਧਰਮ ਦੇ ਪ੍ਰਚਾਰ ਲਈ, ਆਪਣੀ ਸੇਵਾ ਲਈ, ਤੇ ਕਿੱਦਾਂ ਦੀ ਦਿਲ ਦੇ ਵਿੱਚ ਖੁਸ਼ੀ ਹੁੰਦੀ ਆ?
ਸਾ- ਅਸੀਂ ਦੱਸ ਹੀ ਨਹੀਂ ਸਕਦੇ ਸਾਨੂੰ ਕਿੰਨੀ ਖੁਸ਼ੀ ਆ, ਸਾਨੂੰ ਇੰਨੀ ਕੁ ਖੁਸ਼ੀ ਆ। ਅਸੀਂ ਕਹਿੰਦੇ ਮਾਂ ਮਾਈ ਜਿਨ੍ਹਾਂ ਦੇ ਘਰਾਂ ਦੇ ਵਿੱਚ ਸਾਨੂੰ ਕੋਈ ਜਿਹੜਾ ਦਾਨ ਆਇਆ ਵਾ ਕਿ ਕੋਈ ਇਹ ਚੋਂ ਪੰਜ ਕਿਲੋ ਖੰਡ ਦੇਣ ਵਾਲਾ, ਇਹ ਚ ਕੋਈ ਦਸ ਕੁਇੰਟਲ ਖੰਡ ਦੇਣ ਵਾਲਾ ਵਾ। ਅਸੀਂ ਕਹਿੰਦੇ ਹਰ ਇੱਕ ਨੂੰ ਮਾਂ ਮਾਈ ਇੰਨੀਆਂ ਖੁਸ਼ੀਆਂ ਦੇਵੇ, ਕਿਸੇ ਗੱਲ ਦੀ ਕੋ ਉਹਨਾਂ ਦੇ ਘਰਾਂ 'ਚ ਤੋੜ ਨਾ ਰਵੇ। ਮਾਂ ਮਾਈ ਖੁੱਲੇ ਭੰਡਾਰੇ ਦੇਵੇ। ਸਾਨੂੰ ਦੇਈ ਜਾਂਦੇ ਆ, ਅਸੀਂ ਗਾਂਹ ਲੰਗਰ ਲਾਈ ਹੁੰਦੇ ਆ, ਅਸੀਂ ਇਹਨਾਂ ਦੇ ਨਹੀਂ ਦੇ ਸਕਦੇ ਤਰਨਤਾਰਨ ਦਾ।
ਇਸ ਵਾਰ ਕਿੰਨੀ ਤਰੀਕ ਨੂੰ ਜਿਹੜਾ ਲੰਗਰ ਭੰਡਾਰਾ ਸ਼ੁਰੂ ਹੋਏਗਾ ਤੇ ਜਿਹੜੀ ਇਹਦੀ ਸਮਾਪਤੀ ਆ ਜਾਗਰਣ ਨਾਲ ਹੁੰਦੀ ਆ, ਉਹ ਵੀ ਜ਼ਰੂਰ ਦੱਸੋ।
ਸਾ- ਅਸੀਂ ਸੱਤ ਤਰੀਕ ਨੂੰ ਸਾਡੇ ਟਰੱਕ ਲੋਡ ਆ, ਅੱਜ ਟਰੱਕ ਲੋਡ ਆ, ਦਸ ਤਰੀਕ ਨੂੰ ਲੰਗਰ ਚਾਲੂ ਹੋ ਜਾਣਾ ਵਾ, ਪੰਦਰਾਂ ਤਰੀਕ ਨੂੰ ਸਾਡਾ ਜਾਗਰਣ ਆ। ਹਾਂਜੀ।
ਬਿਲਕੁਲ, ਇਸ ਵਕਤ ਹੋਰ ਵੀ ਸੇਵਾਦਾਰ ਮੌਜੂਦ ਨੇ ਚਾਮੁੰਡਾ ਸੇਵਕ ਸਭਾ ਦੇ। ਸਭ ਤੋਂ ਪਹਿਲਾਂ ਜੈ ਮਾਤਾ ਦੀ ਤੁਹਾਨੂੰ।
ਜੈ ਮਾਤਾ ਦੀ ਜੀ, ਜੈ ਮਾਤਾ ਦੀ।
ਇੰਨੇ ਸਾਲਾਂ ਤੋਂ ਤੁਸੀਂ ਵੀ ਨਾਲ ਲੱਗੇ ਹੋਏ ਹੋ, ਸੇਵਾ ਜਾਂਦੀ ਹੈ ਹਰ ਸਾਲ, ਇੰਨੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨਾਲ ਜਾਂਦੀਆਂ ਨੇ, ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ?
ਖੁਸ਼ੀ ਮਹਿਸੂਸ ਜੀ, ਸਾਡੇ ਕੋਲ ਤਾਂ ਸ਼ਬਦ ਨਹੀਂ ਹੈਗੇ ਕਿ ਜਿੰਨਾ ਕਿ ਇਹਨਾਂ ਭਰਾਵਾਂ ਦਾ ਤੇ ਸ਼ਹਿਰ ਵਾਸੀਆਂ ਦਾ ਸਹਿਯੋਗ ਆ, ਅਸੀਂ ਦੱਸ ਹੀ ਨਹੀਂ ਸਕਦੇ, ਅਸੀਂ ਬਿਆਨ ਹੀ ਨਹੀਂ ਕਰ ਸਕਦੇ। ਸਾਡੇ ਕੋਲ ਸ਼ਬਦ ਹੀ ਨਹੀਂ ਹੈਗੇ ਕਿ ਅਸੀਂ ਉਹਨਾਂ ਦਾ ਧੰਨਵਾਦ ਕਿਸ ਤਰ੍ਹਾਂ ਕਰੀਏ। ਇੰਨੀ ਕੁ ਕਿਰਪਾ ਉਸ ਮਹਾਂਮਾਈ ਦੀ, ਇੰਨੀ ਕੁ ਕਿਰਪਾ ਸਾਡੇ ਤਰਨਤਾਰਨ ਵਾਸੀਆਂ ਦੀ ਜੀ।
ਬਿਲਕੁਲ, ਜੇ ਗੱਲ ਕਰੀਏ ਇੱਕ ਅੱਧਾ ਦਿਨ ਵੀ ਲੰਗਰ ਲਾਣਾ ਹੋਵੇ ਤੇ ਬੜਾ ਵੱਡਾ ਬਜਟ ਚਾਹੀਦਾ। ਤੁਹਾਡਾ ਜਿਹੜਾ ਲੰਗਰ ਹੈ ਪੰਦਰਾਂ ਵੀਹ ਦਿਨ ਚੱਲਦਾ, ਉਹ ਵੀ ਇੱਥੋਂ ਹਿਮਾਚਲ ਪ੍ਰਦੇਸ਼ ਪਹਾੜਾਂ ਦੇ ਵਿੱਚ ਜਾ ਕੇ ਪਰਮਿਸ਼ਨ ਵੀ ਲੈਣੀ ਪੈਂਦੀ ਹੈ, ਖਰਚਾ ਵੀ ਬਹੁਤ ਜ਼ਿਆਦਾ ਹੁੰਦਾ, ਟਰੱਕਾਂ ਦਾ ਵੀ ਕਿਰਾਇਆ ਬਹੁਤ ਹੈ। ਜ਼ਰੂਰ ਮੈਂ ਕਹੂੰਗਾ ਇੱਕ ਵਾਰ ਉਧਰ ਵੀ ਰੁੱਖ ਕਰਵਾਈਆਂ ਜਾਣ ਤਸਵੀਰਾਂ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਅਹ ਮਾਤਾ ਰਾਣੀ ਦੇ ਜੈਕਾਰਿਆਂ ਨਾਲ ਜੈਘੋਸ਼ ਕਰਦੀਆਂ ਨੇ। ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ, ਇਹ ਕਿੱਦਾਂ ਹੋ ਪਾਉਂਦਾ ਜਿਹੜਾ ਇੰਨਾ ਵੱਡਾ ਬਜਟ ਹੈ?
ਇਹ ਤੁਸੀਂ ਵੇਖੋ ਤਾਂ ਸਹੀ, ਇਹ ਪਿਆਰ ਹੀ ਹੈ। ਜੈਕਾਰਾ ਲਾ- ਸੰਗਤਾਂ ਜੈਕਾਰੇ, ਇਹਨਾਂ ਵਿੱਚ ਕੋਈ ਰੇਹੜੀ ਲਾਉਣ ਵਾਲਾ ਵੀ ਆ ਤੇ ਇਹਨਾਂ ਦੇ ਵਿੱਚ ਅਰਬਾਂਪਤੀ ਵੀ ਹੈ, ਜਿਹੜੇ ਸਿਰਫ ਅਸੀਂ ਕਮਾਈ ਕਰਦੇ ਆ ਉਸ ਮਹਾਂਮਾਈ ਦੇ ਨਾਂ ਦੀ। ਇੰਨੀ ਕੁ ਕਿਰਪਾ ਹੈ, ਇੰਨਾ ਕੁ ਸਾਡ ਮੈਂ ਤੁਹਾਨੂੰ ਕਹਿੰਦਾ ਸਾਨੂੰ ਤੇ ਸਾਡੇ ਲੂਈ ਕੰਡੇ ਖੜੇ ਹੋ ਜਾਂਦੇ ਆ ਜਦ ਅਸੀਂ ਉਡੀਕਦੇ ਆ ਕਿ ਕਦੋਂ ਇਹ ਮੰਦ- ਦਿਨ ਆਉਣ ਤੇ ਅਸੀਂ ਹਿਮਾਚਲ। ਔਰ ਸਭ ਤੋਂ ਵੱਡੀ ਗੱਲ ਪਤਾ ਕੀ ਹੈ ਜੀ, ਸਾਡਾ ਜਿਹੜਾ ਲੰਗਰ ਹੈ ਬਜ਼ੁਰਗਾਂ ਨੇ ਦੋ ਸੌ ਛਪੰਜਾ ਰੁਪਏ ਤੋਂ ਸ਼ੁਰੂ ਕੀਤਾ ਸੀਗਾ ਜੀ, ਔਰ ਅੱਜ ਇਸ ਘੱਟੋ ਇਹਦਾ ਬਜਟ ਜਿਹੜਾ ਉਹ ਪੰਜਾਹ ਲੱਖ ਰੁਪਏ ਤੱਕ ਪਹੁੰਚ ਚੁੱਕਾ ਹੈ ਜੀ।
ਅੱਜ ਦੇ ਸਮੇਂ ਦੇ ਵਿੱਚ ਭਰਾ ਭਰਾ ਦਾ ਵੈਰੀ ਹੋਇਆ, ਰੁਪਈਆ ਵੀ ਜੇਬ ਚੋਂ ਕੱਢਣਾ ਔਖੀ ਗੱਲ ਹੈ, ਕੋਈ ਨਹੀਂ ਕੱਢਦਾ। ਤੁਸੀਂ ਹਜ਼ਾਰਾਂ ਲੱਖਾਂ ਰੁਪਈਏ ਕੱਢਦੇ ਹੋ, ਹੋਰ ਵੀ ਕਾਫੀ ਕੰਮ ਕੀਤੇ ਜਾਂਦੇ। ਕਰੋਨਾ ਵੇਲੇ ਵੀ ਤੁਹਾਡੀ ਸਭਾ ਬਹੁਤ ਅੱਗੇ ਆ ਕੇ ਸੇਵਾ ਕਰਕੇ ਗਈ ਸੀ।
ਵੇਖੋ ਜੀ, ਅਸੀਂ ਤੁੱਛ ਲੋਕ ਹਾਂ, ਅਸੀਂ ਕੁਛ ਨਹੀਂ ਕਰਦੇ। ਜੋ ਕਰਦਾ ਜੋ ਕਰਦੇ ਆ ਇਹ ਤਰਨ ਤਾਰਨ ਦੇ ਸ਼ਹਿਰ ਦੇ ਨਿਵਾਸੀ ਕਰਦੇ ਆ। ਕੋਈ ਰੁਪਈਆ ਵੀ ਦਿੰਦਾ, ਕੋਈ ਲੱਖ ਰੁਪਈਆ ਵੀ ਦਿੰਦਾ, ਕੋਈ ਪੰਜ ਲੱਖ ਰੁਪਈਆ ਵੀ ਦਿੰਦਾ। ਸ- ਉਹ ਵੇਖਦੇ ਆ ਚੌਵੀ ਘੰਟੇ ਲੰਗਰ ਹੈ ਜਿਹੜਾ ਉਹ ਚਮੁੰਡਾ ਦੇਵੀ ਚੱਲਦਾ, ਔਰ ਸ- ਤੁਹਾਡੀ ਕਿਰਪਾ ਦੇ ਨਾਲ ਉਸ ਮਹਾਂਮਾਈ ਦੀ ਤਰਨ ਤਾਰਨ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਅੱਜ ਸਾਨੂੰ ਵੱਡੇ ਲੰਗਰ ਵਾਲੇ ਕਿਹਾ ਜਾਂਦਾ ਜੀ। ਔਰ ਸਭ ਤੋਂ ਵੱਡੀ ਇਹ ਗੱਲ ਆ ਕਿ ਚੌਵੀ ਘੰਟੇ ਕੋਈ ਤਿੰਨ ਵਜੇ ਆਵੇ, ਕੋਈ ਦੋ ਵਜੇ ਆਵੇ, ਕੋਈ ਚਾਰ ਵਜੇ ਆਵੇ, ਲੰਗਰ ਤਰਨ ਤਾਰਨ ਵਾਲਿਆਂ ਦਾ ਤੁਹਾਨੂੰ ਹਾਜ਼ਰ ਮਿਲੂਗਾ ਜੀ। ਉਸ ਔਰ ਕਰੋਨਾ ਟਾਈਮ ਤੇ ਚਮੁੰਡਾ ਸੇਵਕ ਸਭਾ ਨੇ ਬੱਤੀ ਸੌ ਪਰਿਵਾਰ ਨੂੰ ਅਡਾਪਟ ਕੀਤਾ ਸੀਗਾ ਜੀ। ਔਰ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਣਾ, ਤੁਹਾਡੇ ਮਾਧਿਅਮ ਰਾਹੀਂ ਤੋਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਨਹੀਂ ਕਿ ਇੱਕ ਵਾਰੀ ਰਾਸ਼ਨ ਦੇ ਕੇ ਗਏ ਤਾਂ ਅਸੀਂ ਉਹਨਾਂ ਦਾ ਫੋਨ ਨਹੀਂ ਚੁੱਕਿਆ।
ਪ੍ਰੋਪਰਲੀ ਬੱਤੀ ਸੌ ਪਰਿਵਾਰ ਦਾ ਨਾਂ ਨੰਬਰ ਲਿਖਿਆ ਗਿਆ ਸੀ। ਹਰ ਹਫ਼ਤੇ ਬਾਅਦ ਉਹਨਾਂ ਨੂੰ ਕਾਲ ਜਾਂਦੀ ਸੀ, ਭਾਜੀ ਤੁਹਾਡਾ ਰਾਸ਼ਨ ਮੁੱਕਾ ਨਹੀਂ, ਮੁੱਕਿਆ ਤਾਂ ਸਾਨੂੰ ਦੱਸੋ, ਅਸੀਂ ਤੁਹਾਨੂੰ ਪਹੁੰਚਾ ਕੇ ਜਾਈਏ। ਔਰ ਇਹ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਹੈ, ਅਸੀਂ ਕੁਛ ਨਹੀਂ ਹੈਗੇ। ਇਹਨਾਂ ਦਾ ਪਿਆਰ, ਤਰਨ ਤਾਰਨ ਦਾ ਨਾਮ ਆ, ਚਾਮੁੰਡਾ ਸੇਵਕ ਸਭਾ ਦਾ ਨਾਮ ਆ, ਇਹ ਪਰਿਵਾਰ ਹੈ ਇੱਕ, ਕੋਈ ਪ੍ਰਧਾਨ ਨਹੀਂ ਜੇ, ਕੋਈ ਸੇਵਾਦਾਰ ਨਹੀਂ ਜੇ, ਇਹ ਭਰਾ ਵਾ ਸਾਰੇ, ਇੱਕ ਪਰਿਵਾਰ ਆ ਸਾਡਾ ਸਾਰਾ। ਸਭ ਤੋਂ ਵੱਡੀ ਗੱਲ ਸਭ ਤੋਂ ਸ- ਔਰ ਸਭ ਤੋਂ ਵੱਡੀ ਇੱਕ ਤੁਹਾਨੂੰ ਹੋਰ ਨਿੱਕੀ ਜੀ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਜਿਹੜੇ ਪ੍ਰੋਗਰਾਮਾਂ ਦੀ ਲੜੀ ਹੈ, ਉਹ ਸੱਤ ਲੰਗਰ ਲੱਗਦੇ ਆ ਜੀ। ਇੱਕ ਤੇ ਹੈ ਮਹਾਮਾਈ ਦੇ ਸਾਵਣ ਦਾ ਜਾਗਰਣ, ਸ਼ਿਵਰਾਤਰੀ ਦਾ ਲੰਗਰ, ਖਾਟੂ ਸ਼ਾਮ ਜੀ ਦਾ ਲੰਗਰ, ਆਪਣੇ ਬਾਬਾ ਦੀਪ ਸਿੰਘ ਜੀ ਦਾ ਲੰਗਰ, ਜਨਮ ਅਸ਼ਟਮੀ, ਨਮਾਨੀ ਕਾਸਤੀ, ਮਤਲਬ ਦਸ ਦੱਸ ਨਹੀਂ ਸਕਦੇ ਤੁਹਾਨੂੰ। ਔਰ ਇਹ ਸਾਰਾ ਸ਼ਹਿਰ ਵਾਸੀਆਂ ਦਾ ਸਹਿਯੋਗ ਹੈ ਜੀ, ਸਾਰਾ ਸ਼ਹਿਰ ਵਾਸ ਸਾਰਾ ਸ਼ਹਿਰ ਵਾਸੀਆਂ ਦਾ ਸਹਿਯੋਗ ਹੈ ਜੀ। ਔਰ ਇਹਨਾਂ ਦੇ ਇਹ ਸਾਨੂੰ ਅਸੀਂ ਝੋਲੀ ਅੱਡ ਕੇ ਰੁਪਈਆ ਮੰਗਦੇ ਹਾਂ ਤੇ ਸਾਨੂੰ ਲੱਖ ਮਿਲਦਾ ਜੀ। ਇੰਨੀ ਕਿਰਪਾ ਜੀ ਮਹਾਰਾਜ ਦੀ।
ਲਲਿਤ ਜੀ, ਜਦੋਂ ਲੰਗਰ ਲੱਗਦੇ ਆ ਪਹਾੜਾਂ ਦੇ ਵਿੱਚ ਹਨਾ, ਮਤਲਬ ਵਿਆਹ ਨਾਲੋਂ ਵੱਧ ਆਈਟਮਾਂ ਲਾਈਆਂ ਜਾਂਦੀਆਂ ਸਾਰਾ। ਜੇ ਗੱਲ ਕਰੀਏ, ਹੋਰ ਵੀ ਲੋਕ ਆਏ ਹੁੰਦੇ ਪੰਜਾਬ ਦੇ ਭਰ ਵਿੱਚੋਂ, ਤੇ ਇੱਕ ਤੁਹਾਡੀ ਇੱਕ ਉੱਥੇ ਵੱਖਰੀ ਛਵੀ ਹੈ, ਇਹਨੂੰ ਲੈ ਕੇ ਮਤਲਬ ਕੀ ਸੋਚਦੇ ਹੋ ਮਨ ਦੇ ਵਿੱਚ?
ਸਰ, ਇਹ ਸਾਡੀ ਕੋਈ ਛਵੀ ਨਹੀਂ ਹੈ ਜੀ। ਉੱਤੇ ਪ੍ਰੋਪਰ ਲਿਖਿਆ ਜਾਂਦਾ ਜੀ ਲੰਗਰ ਤਰਨ ਤਾਰਨ। ਇਹ ਤਰਨ ਤਾਰਨ ਦਾ ਨਾਮ ਹੈ ਜੀ, ਨਾ ਤੇ ਕੋਈ ਇਹ ਦਿਨੇਸ਼ ਦਾ ਨਾਂ ਹੈ, ਨਾ ਕੋਈ ਮੇਰਾ ਨਾਮ ਹੈ, ਕਿਸੇ ਦਾ ਨਾਮ ਨਹੀਂ ਹੈ ਜੀ। ਇਹ ਸਿਰਫ ਤਰਨ ਤਾਰਨ ਦਾ ਭੰਡਾਰਾ ਜੀ। ਤਰਨ ਤਾਰਨੋਂ ਜਾਂਦਾ ਜੀ, ਤਰਨ ਤਾਰਨ ਵਾਲੇ ਦਿੰਦੇ ਆ ਜੀ, ਤਰਨ ਤਾਰਨ ਵਾਲਿਆਂ ਦਾ ਨਾਮ ਰੋਸ਼ਨ ਹੁੰਦਾ ਜੀ। ਜਦੋਂ ਦੋ ਤਿੰਨ ਚਾਰ ਕਿਲੋਮੀਟਰ ਦੇ ਏਰੀਏ ਦੇ ਵਿੱਚ ਰਾਤ ਰੋਟੀ ਨਹੀਂ ਜੀ ਮਿਲਦੀ, ਬਾਰਿਸ਼ ਬਹੁਤ ਹੋ ਜਾਂਦੀ, ਰਸਤੇ ਬੰਦ ਹੋ ਜਾਂਦੇ ਆ ਨਾ ਜੀ, ਦੋ ਚਾਰ ਕਿਲੋਮੀਟਰ ਦੇ ਏਰੀਏ 'ਚ ਇੱਕ ਆਵਾਜ਼ ਹੁੰਦੀ ਹੈ ਕਿਸੇ ਨੂੰ, ਦੋ ਸੌ, ਢਾਈ ਸੌ, ਚਾਰ ਸੌ ਸੰਗਤ ਆ ਜਾਂਦੀ ਹੈ ਜੀ। ਉਹ ਕਹਿੰਦੇ ਆ ਤਰਨ ਤਾਰਨ ਵਾਲਿਆਂ ਦਾ ਲੰਗਰ ਲੱਗਾ, ਥੱਲੇ ਚੱਲ ਜਾਓ ਜੀ। ਇਹ ਸਾਨੂੰ ਉੱਥੇ ਅਸੀਂ ਇਸ ਇਹੋ ਖੱਟਿਆ ਜੀ।
ਇਹੋ ਖਟਿਆ ਸੀ
ਸਾਨੂੰ ਉੱਥੇ ਵੱਡੇ ਲੰਗਰ ਵਾਲੇ ਕਿਹਾ ਜਾਂਦਾ ਜੀ, S D M D C ਵੱਲੋਂ ਸਾਨੂੰ ਸੱਦ ਕੇ ਕਿਹਾ ਜਾਂਦਾ ਜੀ, ਬਹੁਤ ਸਾਡੀ ਸਹਾਇਤਾ ਕੀਤੀ ਜਾਂਦੀ ਹੈ ਜੀ। ਸਾਨੂੰ ਇਹ ਕਿਹਾ ਜਾਂਦਾ ਵਾ ਕਿ ਤੁਹਾਨੂੰ ਕਿਸੇ ਚੀਜ਼ ਦੀ ਨੀਡ ਹੈ ਤੇ ਸਾਨੂੰ ਦੱਸੋ। ਸਾਡਾ ਉੱਥੋਂ ਦਾ ਪ੍ਰਸ਼ਾਸਨ ਸਾਡਾ ਬਹੁਤ ਜ਼ਿਆਦਾ ਸਾਥ ਦਿੰਦਾ ਜੀ।
ਪੰਜਾਬੀਆਂ ਨੂੰ ਅਕਸਰ ਸ਼ਿਕਾਇਤ ਰਹਿੰਦੀ ਹੈ ਹਿਮਾਚਲੀਆਂ ਤੋਂ, ਕਹਿੰਦੇ ਜਦੋਂ ਅਸੀਂ ਪੰਜਾਬੀ ਜਾਂਦੇ ਹਾਂ ਤਾਂ ਸਾਡੇ ਨਾਲ ਭੇਦਭਾਵ ਕੀਤਾ ਜਾਂਦਾ। ਤੁਹਾਡੇ ਨਾਲ ਕਿੱਦਾਂ ਦੇ ਸੰਬੰਧ ਆ ਉੱਥੇ ਹਿਮਾਚਲੀਆਂ ਦੇ?
ਸਰ ਵੇਖੋ ਜੀ, ਸਾਡੇ ਨਾਲ ਤੇ ਉਹ ਭਰਾਵਾਂ ਵਾਲਾ ਹੈਗਾ ਜੀ ਵਰਤਾਵ ਕਰਦੇ ਆ ਜੀ। ਅਸੀਂ ਉਹਨਾਂ ਦੇ ਘਰਾਂ ਦੇ ਵਿੱਚ ਰਹਿੰਦੇ ਆ, ਉਹ ਅਸੀਂ ਤੁੱਛ ਤੁੱਛ ਲੋਕ ਹੁੰਦੇ ਆ ਜੀ ਜਿਹੜੇ ਕਹਿਣ ਵਾਲੇ ਆ ਜੀ।
ਲੋਕ ਹੁੰਦੇ ਆ ਜੀ, ਉਹ ਤੁੱਛ ਲੋਕ ਹੁੰਦੇ ਆ।
ਬਾਕੀ ਉੱਥੇ ਤੁਸੀਂ ਇੱਕ ਵਾਰੀ ਉਹਨਾਂ ਨੂੰ ਮਿਲ ਕੇ ਤੇ ਵੇਖੋ ਹਿਮਾਚਲ ਵਾਲਿਆਂ ਨੂੰ, ਉਹਨਾਂ ਦੇ ਦਿਲ ਵੀ ਸਾਡੇ ਵਰਗੇ ਦਿਲ ਆ ਜੀ, ਸਾਡਾ ਪੂਰਾ ਸਾਥ ਦਿੰਦੇ ਆ ਜੀ ਉਹ। ਅਸੀਂ ਉੱਥੇ ਰਹਿੰਦੇ ਆ, ਉਹ ਆਪਣੇ ਘਰਾਂ ਦੇ ਵਿੱਚ ਸਾਨੂੰ ਕਹਿੰਦੇ ਆ, ਸਾਡੇ ਵਾਸਤੇ ਉਹ ਉਹ ਸਾਨੂੰ ਪਕਵਾਨ ਬਣਾ ਕੇ ਭੇਜਦੇ ਆ ਜੀ। ਹਾਂਜੀ, ਸਾਡੇ ਸੇਵਾਦਾਰਾਂ ਵਾਸਤੇ ਸਪੈਸ਼ਲ ਲੱਸੀ ਹੁੰਦੀ ਹੈ ਜੀ ਬਣ ਕੇ ਕਿ ਲਓ ਜੀ ਜਿੰਨੇ ਸੇਵਾਦਾਰ ਆਓ ਜੀ, ਜੋ ਵੀ ਉਹਨਾਂ ਦੇ ਘਰ ਬਣਿਆ ਹੋਵੇ ਸਾਨੂੰ ਪ੍ਰੈਫਰ ਕਰਦੇ ਆ ਜੀ, ਆ ਆਇਆ ਜੀ, ਆਓ ਘਰ ਆਓ ਜੀ। ਹਾਂਜੀ, ਬਹੁਤ ਵਧੀਆ ਨੇਚਰ ਹੈ ਜੀ ਉੱਥੋਂ ਦੀ ਹਿਮਾਚਲ ਵਾਲਿਆਂ ਦੀ। ਕੋਈ ਉਹ ਕੋਈ ਇੱਕਾ ਦੁੱਕਾ ਕੋਈ ਹੋਊਗਾ ਜੀ, ਹਿਮਾਚਲ ਵਾਲੇ ਬਹੁਤ ਵਧੀਆ ਜੀ।
ਇਸ ਵਾਰ ਜਿਹੜਾ ਲੰਗਰ ਕਿੰਨੀ ਤਰੀਕ ਨੂੰ ਸ਼ੁਰੂ ਹੋ ਰਿਹਾ ਤੇ ਕੌਣ ਹਾਜ਼ਰੀ ਭਰਨ ਆ ਰਿਹਾ ਉੱਥੇ?
ਸਰ, ਅਸੀਂ ਸੱਤ ਨੂੰ ਟਰੱਕ ਲੋਡ ਅੱਜ ਹੋ ਗਏ ਆ ਜੀ, ਅੱਠ ਨੂੰ ਅਸੀਂ ਚੱਲ ਜਾਣਾ ਜੀ, ਨੌ ਦੀ ਸਾਡੀ ਫਿਟਿੰਗ ਹੈ ਜੀ, ਦਸ ਤੋਂ ਲੰਗਰ ਸ਼ੁਰੂ ਆ ਜੀ। ਪੰਜ ਵਜੇ ਸਵੇਰੇ ਮਾਤਾ ਰਾਣੀ ਜੀ ਦੀ ਕੜਾਹੀ ਦਾ ਭੋਗ ਲੱਗੇਗਾ ਜੀ, ਉਹ ਤੋਂ ਬਾਅਦ ਚੱਲ ਸੋ ਚੱਲ ਲੰਗਰ ਸ਼ੁਰੂ ਹੋ ਜਾਣਾ ਜੀ। ਅਤੇ ਸੌਰੀ, ਤੇਰਾਂ ਤਰੀਕ ਦੀ ਅਸ਼ਟਮੀ ਹੈ ਜੀ, ਪੰਦਰਾਂ ਤਰੀਕ ਨੂੰ ਸਾਡਾ ਜਾਗਰਣ ਹੈ ਜੀ। ਤਰਨ ਤਾਰਨੋਂ ਤਿੰਨ ਚਾਰ ਹਜ਼ਾਰ ਬੰਦੇ ਦੀ ਉੱਥੋਂ ਤਰਨ ਤਾਰਨੋਂ ਸੰਗਤ ਪਹੁੰਚਦੀ ਹੈ ਜੀ ਉੱਥੇ। ਔਰ ਮੇਰਾ ਖਿਆਲ ਹੈ ਕਿ ਉੱਥੇ ਸਾਰੀਆਂ ਸਰਾਵਾਂ ਤਕਰੀਬਨ ਤਰਨ ਤਾਰਨ ਵਾਲੇ ਤੁਹਾਨੂੰ ਸਾਰੇ ਉੱਥੇ ਤਰਨ ਤਾਰਨ ਦੀਆਂ ਗੱਡੀਆਂ ਵਿਖਣਗੀਆਂ ਜੀ। ਅਤੇ ਜੋਨੀ ਸੂਫੀ ਜੀ ਆ ਰਹੇ ਆ ਜੀ ਦਿੱਲੀ ਤੋਂ, ਇੰਦਰਪਾਲ ਸਿੰਘ ਜੀ ਜੋਨੀ ਸੂਫੀ ਜੀ, ਉਹ ਉੱਥੇ ਹਾਜ਼ਰੀ ਭਰਨ ਆ ਰਹੇ ਆ ਜੀ। ਅਤੇ ਜਿਹੜੇ ਸਾਡੇ ਮਹੰਤ ਆ ਜੀ ਮਾਡਲ ਟਾਊਨ ਵਾਲੇ, ਮਾਡਲ ਟਾਊਨ ਵਾਲੇ ਮਹੰਤ ਆ ਜੀ ਬਿੱਲਾ ਮਹੰਤ ਜੀ, ਅਤੇ ਉਹ ਉੱਥੇ ਹਾਜ਼ਰੀ ਭਰਨਗੇ। ਅਤੇ ਜਿਹੜਾ ਭੇਟਾਂ ਦਾ ਗੁਣਗਾਨ ਆ ਉਹ ਜੋਨੀ ਸੂਫੀ ਜੀ ਦਿੱਲੀ ਵਾਲੇ ਕਰਨਗੇ ਜੀ।
ਸੋ ਇਸ ਵਕਤ ਸਾਡੇ ਨਾਲ ਹੋਰ ਵੀ ਜਿਹੜੇ ਅ, ਮੌਜੂਦ ਨੇ ਵਿਅਕਤੀ, ਸੀਨੀਅਰ ਪੱਤਰਕਾਰ ਨੇ। ਸਭ ਤੋਂ ਪਹਿਲਾਂ ਕਿੱਦਾਂ ਦਾ ਮਹਿਸੂਸ ਕਰਦੇ ਹੋ ਜਦੋਂ ਇੰਨੀ ਵੱਡੀ ਗਿਣਤੀ ਵਿੱਚ ਸੰਗਤਾਂ ਰਲ ਮਿਲ ਕੇ ਹਾਜ਼ਰੀ ਭਰਨ ਜਾਂਦੀਆਂ ਨੇ ਉੱਥੇ?
ਸਭ ਤੋਂ ਪਹਿਲਾਂ ਜੈ ਮਾਤਾ ਦੀ। ਮੈਂ ਇਹੀ ਕਹਿਣਾ ਚਾਹਾਂਗਾ ਕਿ ਤੀਹ ਕੁ ਸਾਲ ਤਾਂ ਸ਼ਾਇਦ ਮੈਨੂੰ ਹੋ ਗਏ ਆ ਜਿਹੜਾ ਉੱਥੇ ਰੈਗੂਲਰ ਚਮੁੰਡਾ ਸੇਵਕ ਸਭਾ ਵੱਲੋਂ ਜਿਹੜਾ ਸੰਗਤ ਦੇ ਸਹਿਯੋਗ ਨਾਲ ਪ੍ਰੋਗਰਾਮ ਕੀਤਾ ਜਾਂਦਾ, ਉਹਦੇ ਵਿੱਚ ਹਾਜ਼ਰੀ ਭਰਨ ਦਾ ਜਿਹੜਾ ਮੌਕਾ ਮਿਲਦਾ ਹੈ ਅਤੇ ਸੇਵਾ ਕਰਨ ਦਾ ਵੀ ਮੌਕਾ ਮਿਲਦਾ ਹੈ। ਇਸ ਵਾਰ ਵੀ ਬੱਚੇ ਵੀ ਆ, ਪਰਿਵਾਰ ਸਾਰਾ ਇੱਥੇ ਜਿਹੜੇ ਆ ਸੇਵਾ ਨਿਭਾ ਰਹੇ ਆ। ਇਹ ਇੱਕ ਈਵੈਂਟ ਹੈ ਤਰਨਤਾਰਨ ਵਾਲਿਆਂ ਲਈ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਹਰ ਸਾਲ ਜਿਹੜੇ ਸੰਗਤ ਹੈ ਨਾ, ਉਹ ਕੋਈ ਬਿਨਾਂ ਭੇਦਭਾਵ ਤੋਂ ਔਰ ਆਪਣਾ ਸਮਾਗਮ ਸਮਝ ਕੇ ਜਿਹੜਾ ਵਾ ਉਹ ਚਮੁੰਡਾ ਦੇਵੀ ਪਹੁੰਚਣ ਨੂੰ ਜਿਹੜਾ ਤਰਜੀਹ ਦਿੰਦੀ ਆ। ਔਰ ਜਿਹੜੇ ਸੇਵਾਦਾਰ ਨੇ, ਚਲੋ ਅਸੀਂ ਤਾਂ ਸਮੇਂ 'ਤੇ ਦਸ ਮਿੰਟ ਸੇਵਾ ਕਰ ਲਈ ਜਾਂ ਆ ਗਏ ਜਾਂ ਹਾਜ਼ਰੀ ਭਰ ਲਈ, ਇਹ ਇੱਕ ਇੱਕ ਮਹੀਨੇ ਤੋਂ ਜਿਹੜੇ ਆ ਦੁਕਾਨਾਂ ਛੱਡ ਕੇ ਲੱਗੇ ਨੇ। ਪ੍ਰਧਾਨ ਜੀ ਬੈਠੇ ਨੇ ਇੱਥੇ ਅੱਧੀ ਰਾਤ ਤੱਕ ਔਰ ਸਾਰਾ ਕੰਮ ਜਿਹੜਾ ਇਹ ਆਪਣੇ ਹੱਥੀਂ ਕਰਦੇ ਆ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਸੰਗਤ ਵੀ ਜਿਹੜੀ ਹੈ ਸਹਿਯੋਗ ਪੂਰਾ ਖੁੱਲ੍ਹ ਕੇ ਦਿੰਦੀ ਹੈ ਔਰ ਹਾਜ਼ਰੀ ਵੀ ਭਰਦੀ ਹੈ ਸਮਾਗਮ 'ਤੇ ਆਣ ਕੇ।
ਤੁਸੀਂ ਪੱਤਰਕਾਰ ਹੋ, ਸੀਨੀਅਰ ਪੱਤਰਕਾਰ ਹੋ, ਇੱਕ ਪੱਤਰਕਾਰ ਦਾ ਨਜ਼ਰੀਆ ਵੱਖਰਾ ਹੁੰਦਾ ਸਮਾਜ ਨੂੰ ਦੇਖਣ ਦਾ। ਜਦੋਂ ਹਿਮਾਚਲ ਵਿੱਚ ਜਾਂਦੇ ਹੋ, ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ ਉੱਥੇ?
ਨਹੀਂ, ਮੈਂ ਸਮਝਦਾ ਕਿ ਤੁਸੀਂ ਜੇ ਠੀਕ ਹੋਣਾ ਤਾਂ ਸਭ ਠੀਕ ਹੁੰਦਾ ਹੈ। ਤੁਸੀਂ ਚੰਗੀ ਨੇਚਰ ਨਾਲ ਜਾਓ, ਤੁਸੀਂ ਸ਼ਰਧਾਲੂ ਬਣ ਕੇ ਜਾਓ। ਜੇ ਤੁਸੀਂ ਕੋਈ ਉੱਥੇ ਗਲਤ ਕੰਮ ਕਰੋਗੇ ਤਾਂ ਗਲਤ ਨਤੀਜਾ ਮਿਲ ਸਕਦਾ। ਉਹ ਮੇਰੇ ਮੈਂ ਕੁਛ ਕਹਿ ਨਹੀਂ ਸਕਦਾ, ਹੋ ਸਕਦਾ ਕਿਤੇ ਇਹੋ ਜਿਹੀ ਘਟਨਾ ਵਾਪਰੀ ਹੋਵੇ, ਮੇਰੀ ਨੋਟਿਸ ਨਹੀਂ ਆ। ਬਾਕੀ ਸ਼ਰਧਾਲੂ ਹੈ, ਸਾਰੇ ਜਾਂਦੇ ਆ ਦਸ ਦਿਨ ਪੰਦਰਾਂ, ਮੇਰਾ ਖਿਆਲ ਹੈ ਕਿ ਤਿੰਨ ਚਾਰ ਦਿਨ ਤਾਂ ਅਸੀਂ ਵੀ ਉੱਥੇ ਰਵਾਂਗੇ ਜਾਂ ਰੁਕਦੇ ਆਏ ਹਾਂ। ਹਾਂ, ਕੁਛ ਕੁਛ ਸ਼ਰਾਰਤੀ ਬੰਦੇ ਹੁੰਦੇ ਆ ਜਿਹੜੇ ਗਲਤ ਕੰਮ ਕਰਦੇ, ਉੱਥੇ ਵੀ ਉੱਥੋਂ ਦੇ ਵੀ ਹੋਣਗੇ, ਇੱਥੇ ਵੀ ਹੋ ਸਕਦਾ ਕੋਈ ਹੋਵੇ। ਇਸ ਲਈ ਮੈਂ ਕੋਈ ਜ਼ਿਆਦਾ ਫਰਕ ਨਹੀਂ ਸਮਝਦਾ ਔਰ ਉਹਨਾਂ ਦੇ ਵਿੱਚ ਹੀ ਰਹਿ ਕੇ ਅੱਠ ਦਿਨ ਇਹਨਾਂ ਸੇਵਾ ਕਰਨੀ ਹੈ। ਕੋਈ ਮੈਨੂੰ ਏਡੀ ਵੱਡੀ ਗੱਲ ਲੱਗੀ ਨਹੀਂ ਕਿ ਕੋਈ ਜ਼ਿਆਦਾ ਉੱਥੇ ਮਤਲਬ ਹਿਮਾਚਲ ਦੇ ਵਿੱਚ ਕੋਈ ਟਕਰਾਅ ਵਾਲੀ ਸਥਿਤੀ ਬਣੇ। ਹਾਂ, ਜੇ ਕਿਤੇ ਹੁੰਦੀ ਹੈ ਤਾਂ ਉਹ ਗਲਤ ਹੈ।
ਸੋ ਬਿਲਕੁਲ ਇਹ ਸਨ ਚਮੁੰਡਾ ਸੇਵਕ ਸਭਾ, ਜਿਹੜੇ ਕਈ ਸਾਲਾਂ ਤੋਂ ਹਿਮਾਚਲ 'ਚ ਲੰਗਰ ਲੈ ਕੇ ਜਾ ਰਹੇ ਨੇ। ਇੱਥੇ ਪੰਜਾਬ ਦੇ ਵਿੱਚ ਵੀ ਕਈ ਲੰਗਰ ਭੰਡਾਰੇ ਕਰਾਉਂਦੇ ਨੇ। ਕਰੋਨਾ ਵੇਲੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਇਹਨਾਂ ਨੇ ਕਈਆਂ ਪਰਿਵਾਰਾਂ ਦੀ ਸਹਾਇਤਾ ਕੀਤੀ ਹੈ। ਸੋ ਜ਼ਰੂਰ ਇਸ ਵਕਤ ਜਿਹੜੇ ਇੱਥੋਂ ਦੇ ਸੇਵਾਦਾਰ ਸੀ, ਉਹਨਾਂ ਨਾਲ ਗੱਲਬਾਤ ਕੀਤੀ। ਕਾਫੀ ਜੋਸ਼ ਦੇ ਨਾਲ ਜਿਹੜੇ ਟਰੱਕ ਨੇ ਲੋਡ ਕਰ ਰਹੇ ਨੇ ਲੰਗਰ ਦੇ। ਇਸ ਤੋਂ ਪਹਿਲਾਂ ਲਾਈਟਾਂ ਦੇ ਟਰੱਕ ਜਾ ਚੁੱਕੇ ਨੇ, ਸਾਊਂਡ ਦੇ ਟਰੱਕ ਜਾ ਚੁੱਕੇ ਨੇ। ਸੋ ਹੁਣ ਜਿਹੜੇ ਰਾਸ਼ਨ ਦੇ ਟਰੱਕ ਵੀ ਰਵਾਨਾ ਹੋ ਰਹੇ ਨੇ। ਧੰਨਵਾਦ ਵੀ ਕੀਤਾ ਇਹਨਾਂ ਨੇ ਸਾਰੀਆਂ ਸੰਗਤਾਂ ਦਾ ਜਿਹੜੇ ਇਸ ਵਿੱਚ ਸਹਿਯੋਗ ਪਾਉਂਦੀਆਂ ਨੇ। ਸੋ ਤੁਸੀਂ ਦੇਖ ਰਹੇ ਹੋ VISHV UJALA T V, ਮੈਂ ਦਾਨਿਸ਼, ਕੈਮਰਾਮੈਨ ਰਾਜ ਦੇ ਨਾਲ। ਧੰਨਵਾਦ ਜੀ।